ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਲੋਕਾਂ ਵਰਤਮਾਨ ਸੱਤਾ ਦੀ ਦਰਦ ਨਾਲ ਕਰਾਉਣ ਕਰਾਏਗਾ ਜੀ ਠੀਕ ਆ भई दू गलो तरियां ਬਾਪੂਆਂ ਆ ਨਾ ਤੇਰੀ ਬਾਪੂ ਭਾਈ ਹਾਈ ਬਾੜ ਦਾ ਖੜਦਾ ਬਾਪੂ ਨੂੰ ਲੰਗੇ ਆਉਂਦੇ ਮੂੰਹ ਇਧਰ ਕਰ ਬਈ ਉਹਦਾ ਬੈਕ ਨਾ ਖੜਾ ਰਹਿਦੇ ਹੁਣ ਰੇਸ਼ੀ ਜੀ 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 ਜ مگر کیا ہے دیکھنا بے فکر ہو جا بے فکر ہو جا 2 6 3انبار بھائی اللہ مگر پتہ اپنا جڑا نگاہ بھائی یار بار سنا میں تے ہرا نظر بلانے یار بھائی بن کے ਭਾਈਓ ਤੇਰਾ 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 ਠੋਕ ਬੋਲੇ ਸੋਨ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡਾ ਜਗਦੇ ਸਿੰਘ ਦਾ ਚੌਂਦੀਆਂ ਜੀਰਾਂ ਦਾ ਜਿੰਨੇ ਹੈਂਗਰ ਸੈਨ ਸਾਧੀਆਂ ਗੁਰੂਆਂ ਲਾਡੀਆਂ ਬੋਲਵੰਦਾਂ ਬਾਪੂ ਜੀ ਖੜੇ ਨੇ ਲਖਬੀਰਾ ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਅੱਜ ਇਹ ਲਗਾਤਾਰ ਪਿਛਲੇ 40 ਸਾਲ ਤੋਂ ਜਹਰ ਪਾ ਕੇ ਸਾਡੇ 드라마 ਦੇ ਵਿੱਚ ਸਾਡਾ ਸਾਰਾ ਵਿਕਨੀ ਮਾਲਵਾ ਦੇ ਇੱਕ ਰਾਜਸਥਾਨ ਤੱਕ ਦੇ ਲੋਕਾਂ ਦੇ ਰਾਜਸਥਾਨ ਦੇ ਲੋਕਾਂ ਦੇ ਵੀ ਧੰਨਵਾਦ ਹੈ ਅੱਜ ਉਹ ਵੀ ਸ਼ਾਇਦ ਪੂਰਤੀ ਅਗਲੀ ਨਹੀਂ ਇੱਥੇ ਆ ਗਿਆ ਵਸਤੂ ਵੀ ਆਇਆ ਜਿਨ੍ਹਾਂ ਨੇ ਤੇ ਰਾਹ ਦੇ ਵਿੱਚ ਵੀ ਗੱਡੀਆਂ ਕੇਰੀਆਂ ਮਸਾਂ ਕੇਰੀਆਂ ਮੋਬਾਈਲ ਪਰੇ ਗੱਲਾਂ ਬਾਈਕ ਨਹੀਂ ਨਹੀਂ ਬੀ ਚੋਟੂ ਦਾ ਜੋ ਬੰਦੇ ਉਹਨਾਂ ਨੇ ਨੇਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਅਜੇ ਪਹੁੰਚ ਨਾ ਦਿੱਤਾ ਜਾਵੇ ਪਰ ਕਿਸੇ ਹੁੰਦੇ ਹਾਂ ਉਹ ਇਹ ਰਾਹੀ ਦੀ ਸ਼ੁਰੂਆਤ ਹੈ ਆਪਾਂ ਇਹ ਜੱਟ ਵਾਲੇ ਇੱਕ ਕਾਹਨ ਮਟਿਆ ਹਲੇ ਜੋ 40 ਸਾਲ ਤੋਂ ਲਗਾਤਾਰ ਮੈਂ ਜਿਹੜਾ ਕੰਮ ਕਰ ਤੀ ਰਹੇ ਆ ਅੱਜ ਆਪਾਂ ਉਹਦੇ ਲਈ ਇੱਕ ਸ਼ੁਰੂਆਤ ਕੀਤੀ ਐ ਕੰਮ ਚ ਚੱ ਗਿਆulai ਹਲੇ ਆਪਾਂ ਜਿੰਨੀ ਬਹੁਤ ਜ਼ਰੂਰੀ ਐ ਤੇ ਹਲੇ ਤਾਂ ਆਪਾਂ ਮੰਜ਼ਿਲ ਨੇੜੇ ਨਹੀਂ ਹੈਗੀ ਨੇੜੇ ਵੀ ਐ ਕੰਮ ਅੰਤਮਤ ਨਹੀਂ ਆ ਆਪਾਂ ਜੇਲਾ ਸੁਰੱਖਿਆ ਤੋਂ ਟਿਕ ਕੇ ਜੇ ਆਪਾਂ ਸੈਕਟਰੀਆ ਮੋਰਚਾ ਹਲੇ ਮੋਰਚਾ ਨਹੀਂ ਜਿੱਤਿਆ ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ ਜਿਵੇਂ ਮੈਨੂੰ ਗੱਲ ਹੋਈ ਵੀਰੀ ਉਹ ਕਹਿੰਦੇ ਵੀ ਇਹਦਾ ਜਿਹੜਾ ਮਹਾਦਰ ਕੇ ਆਲਾ ਸਮਾਜਿਕਾ ਜਿਹੜਾ ਪ੍ਰੋਗਰਾਜ ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਹੈ ਜ਼ਹਿਰ ਦਾ ਕੈਮੀਕਲ ਦਾ ਉਹ ਇਹਨਾਂ ਨੇ ਦੋ ਜਿਨ੍ਹਾਂ ਦਾ ਸਮਝ ਕੇ ਏਡੀਸੀ ਸ਼ਬਦ ਵਰਤ ਕੇ ਗਏ ਆ ਵੀ ਦੋ ਦਿਨਾਂ ਦੇ ਵਿੱਚ ਇਹ ਸੀ ਏਡੀਸੀ ਵੀ ਅਸੀਂ ਦੋ ਦਿਨਾਂ ਦੇ ਵਿੱਚੋਂ ਬਾਹਰ ਰੱਖਿਆ ਜਿਆ ਸੜਾ ਗੈਰੋਂ ਬੰਦ ਕਰ ਦੇਣਾ ਜਿਹੜਾ ਨੌ ਕਰੋੜ ਦਿੱਤਾ ਆਪਣਾ ਤਾਇ ਤੋਂ ਰੋਲਣਾ ਜੇ ਉਹਦੇ ਕੋਲੋਂ ਪੈਦਾ ਜ਼ਹਿਰ ਆ ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਉਹ ਤਾਂ ਹੱਥੇ ਦੇ ਰੱਖੋ ਬੰਦ ਕਰਨਾ ਵੀ ਕੋਈ ਅਸੀਂ ਜਿਹੜਾ ਕਰੂਨੀ ਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਆ ਸੋਧਾ ਉਹ ਜਿਹੜਾ ਵੀ ਸ਼ੁਰੂ ਆਦਾ ਜਿਹੜੇ ਕਨੇਡਾ ਦੀਆਂ ਲੁਧਿਆਣੇ ਵੀ ਪਹੁੰਚਣਦੇ ਨੇ ਜਿਹੜੇ ਕਨੇਡਾ ਦੀਆਂ ਖੂਦਪੌਣ ਵਾਲੇ ਬੰਦੇ ਨੇ ਅੱਜ ਖੂਦਪੌਣ ਵਾਲਾ ਨੇ ਬਹੁਤ ਮੋਰਚੇ ਤੇ ਲੱਗਦੇ ਰਹੇ ਆ ਬਹੁਤ ਸਮਾਗਮ ਬਹੁਤ ਤਰ੍ਹਾਂ ਦੇ ਮੋਰਚੇ ਲਾਇਆ ਪਰ ਕਿਸੇ ਵੀ ਮੋਰਚੇ ਨੇ ਇੱਕ ਬੂੰਦ ਘਹਿਰ ਦੀ ਸਾਡੇ ਸੱਤ ਲੋਕਾਂ ਚ ਪਾਉਣ ਤੋਂ ਲੋਕ ਨਹੀਂ ਸਕੇ ਔਰ ਤੁਹਾਡੀ ਬਹੁਤ ਵੱਡੀ ਜਨਤਾ ਕੱਢੀ 2.5 ਕਰੋੜ ਲੀਟਰ ਜ਼ਹਿਰ ਆ ਦੋ ਦਰਾਂ ਨੂੰ ਬੰਦ ਕਰਾ ਦੇ ਤੁਹਾਡੀ ਜਿੱਤ ਆ। ਬੋਲ ਨਿਹਾਲ। ਪਰ ਦੂਜੀ ਗੱਲ ਆ। ਹਨਾਣੇ ਤੋਂ ਵੀ ਆਇਆ ਭਾਈ। ਧੰਨਵਾਦ ਤੁਹਾਡਾ ਭਾਈ। ਆਮਰਾ ਜਮ ਕੀ ਰਹੇ ਭਾਈ ਇੱਕ ਇੱਕ ਮਨ ਸੌਲਾ ਕਲ ਸੁਣੇ ਹੋਈ ਆ ਪਰ ਦੁਖੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ ਬੰਦੇ ਪਰਲੇ ਤਰੂਦੀਆਂ ਠਾਣਾਂ ਚ ਬੰਨ੍ਹ ਕਰਦੇ ਘਰਾਣੇ ਕਰਦੇ ਉਹਦੇ ਪੁਲਿਸ ਦੇ ਨਾਲ ਪੈਨਾ ਲਾ ਕੇ ਉਹਨਾਂ ਦੀ ਸਟੇਜ ਲਵਾਈ ਉਹਨਾਂ ਨੂੰ ਫਨਕ ਕੀਤਾ ਉਹਨਾਂ ਦੇ ਲੰਘਤ ਨਾਲੇ ਉਹਨੂੰ ਪੂਰਾ ਜੋਖਮ ਸੀਗਾ ਉਹਨਾਂ ਦਾ ਇੱਥੋਂ ਅਧਿਕਾਰੀ ਕਹਿ ਰਹੇ ਆ ਕਿ ਜੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰਨਾ ਚਾਹਤ ਤਾਂ ਕੋਈ ਵੀ ਕਰ ਸਕਦਾ ਹੈ ਜੇ ਦਾ ਮਨੋਰ ਸ਼ਾਂਤਮਈ ਹੋਵੇ ਆਪ ਵੀ ਕੁਲਵਾਲੇ ਨੇ ਵੀ ਅਸੀਂ ਆਪਣੀ ਗੱਲ ਲੈ ਕੇ ਆਏ ਸੀ ਮੈਂ ਆਪ ਸਾਹਮਣੇ ਖੜੀ ਆ ਸਾਰੇ ਬੜ ਅਸਲ ਵੀ ਕੱਢਿਆ ਸਾਰੀ ਪੁਛਤ ਵੀ ਆ ਤੁਸੀਂ ਆਪਣੇ ਜਵੀਰ ਤੋਂ ਤਵਾ ਜਵੀਰ ਦੀ ਆਪਣੇ ਦੇਦੀ ਆਪਣੇ ਬੱਚਿਆਂ ਦੇ ਕੋਰੇ ਘਰੇ ਜਾ ਕੇ ਨਾ ਹਮੇ ਸਭ ਦਾ ਇਹ ਗੱਲ ਤਾਂ ਸਹੀ ਆ ਮੁੰਡਾ ਸਹੀ ਨੇ ਕਹਿੰਦੇ ਤੁਸੀਂ ਪਿੰਡਾਂ ਦੇ ਇਹ ਜਿਹੜਾ ਛੋਟੇ ਵੀ ਕਲਾਜ ਆ ਗਿਆ ਬਾਈ ਮੰਨ ਲੋ ਤੁਸੀਂ ਕਹਿੰਦੇ ਅਸੀਂ ਫਿਰਕਾ ਬਣਾ ਲਏ ਉਹ ਪੜੀ ਸਰਹੰਦਰਾ ਕੋਈ ਛੇੜਾ ਨਾ ਰਿਖ ਫੜ ਸਾਡੇ ਪਰਤੇ ਖੇਤ ਵੀ ਇਹਨਾਂ ਦੇ ਦੱਸਦੀ ਹੈ ਕਮੀ ਕਿਵੇਂ ਕਰ ਪਈ ਇਹਦਾ ਬੋਲ ਕਰਕੇ ਸਾਰੇ ਪੰਜਾਬ ਦੇ ਪਾਣੀ ਦੀ ਬੇਰਮੀਆ ਵਾ ਗਿਆ ਪਰ ਪਾਣੀ ਤੀਨ ਜੋਬ ਜਿਹੜੇ ਆਇਸੇ ਸੋਟਾ ਵੀ ਫਰਤ ਬਣਦਾ ਮੈਂ ਜੁਨੇ ਕੋਈ ਪੁਲਿਸਾਂ ਦੇ ਖੱਲਿਆ ਲੁਧਿਆ ਸਾਨੂੰ ਕਿੰਨਾ ਹਜ਼ਾਰਾਂ ਦੀ ਗ੍ਰਿਫਤਾਰੀ ਦੀ ਪੁਲਿਸ ਲੱਗੀ ਸੀ ਸੋਨੂੰ ਬੇਨਤੀ ਕਰਦਾ ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਜੱਸਾ ਪੜੀ ਪੁੱਛਦਾ ਜਦ 10 ਮਿੰਟ ਦੇ ਖੜ ਵੀ ਗੇ ਪਾਣੀ ਕੋਲੇ ਦਾ ਨਾਮ ਉਹਦਾ ਕਰਨ ਸਭ ਨਾਲ ਵੀ ਉਹ ਸਾਹ ਪਾਣੀ ਚਲੇ ਜਿਹੜੀ ਨਾਲ ਜਾਨ ਨੂੰ ਪਾ ਕੇ ਮਾਰਦਾ ਯਾਰ ਅਸੀਂ ਬਿੜਾ ਗਾੜ ਤੇ ਵਾਰੀ ਬੜੀ ਮੁਲਫਾਈ ਕੱਢਦੇ ਪਰ ਨਹੀਂ ਆ ਕਦੇ ਆਪਣੀ ਜਬੀਰ ਦੀ ਆਪਣੀ ਇਨਸਾਨੀਅਤ ਦੀ ਆਵਾਜ਼ ਵੀ ਸ਼ੁਰੂ ਨਹੀਂ ਹੁੰਦੀ ਆ ਸੋਚ ਕਰਕੇ ਇਹ ਬਹੁਤ ਦੁਖਦੀ ਗੱਲ ਆ ਸਰਕਾਰ ਨੇ ਕੋਈ ਕਦਮ ਨਹੀਂ ਛੱਡੀ ਉਹਨਾਂ ਨੂੰ ਬਰਾਬਰ ਸੱਚਾ ਦੇ ਘਟਰਾ ਪਰਮ ਦਾ ਮਹੌਲ ਵੀ ਬਣਾਇਆ ਉਹਨੂੰ ਕਹਾਣਾ ਬਣਾ ਕੇ ਪਰਮਦੇਰ ਦਾ ਮਹੌਲ ਵੀ ਬਣਾਇਆ ਇਹਨਾਂ ਨੂੰ ਸਾਰੇ ਕੁਸ਼ੂਆ ਬਣਾ ਲਓ ਹੋਰ ਧੰਨਵਾਦ ਜਿਹੜਾ ਸਾਰਿਆਂ ਦਾ ਜਿਉਂਦੇ ਬਹਾਦਰੋ ਸਪੈਸ਼ਲ ਵਾਂ ਆ ਬੰਦਾ ਆ ਬਾਈ ਸਵੇਰ ਦਾ ਆਵਾਜ਼ ਆਇਆ ਸੱਤੀ ਜੋਰਾ ਰੀਜਾ ਲੱਭਾਈ ਸਤਿ ਸ਼੍ਰੀ ਅਕਾਲ ਦਾ ਹੱਥ ਬਾਈ ਬਾਜੀ ਰਾਗੇ ਵੀ ਕਹਿਣਾ ਉਹਨੇ ਇਹ ਬਾਰੇ ਬੰਬੇ ਛੱਡ ਗਿਆ ਇਹਨੂੰ 35 ਸਾਲ ਹੋ ਗਏ ਤੇ ਕਿਰਾਏ ਦੇ ਘਰ ਤੇ ਰੱਖਿਆ ਕਿਰਾਏ ਦੇ ਘਰੇ ਨਾ ਹੀ ਰੱਖਿਆ ਐਡਾ ਵਧੀਆ ਡਰੈਕਟਰ ਆ ਐਡਾ ਵਦਕ ਕਹਾਣੀਕਾਰਾਂ ਦੇਖਦਾ ਬਾਪੂ ਸਨਮਾਨ ਦਾ ਮੁੰਡਾ ਲੋਕ ਉਹਦਾ ਕੀ ਕਹਿੰਦੇ ਆ ਭਵੰਤ ਸਨਮਾਨ ਦਾ ਯਾਰ ਇਹ ਆ ਗੱਲ ਕਹਿੰਦੇ ਆ ਤੁਮਨੇ ਨਹੀਂ ਬਾਈ ਇਹ ਬਿਲਕੁਲ ਜੇ ਬਾਈ ਚੱਪਾ ਸੇਰਾ ਯੂਨੀਵਰਸ ਦੀ ਗੰਦਾਬੜੀ ਸਾਰਿਆਂ ਦੇ ਨਹੀਂ ਮੈਨੂੰ ਘੇਰਿਆ ਅਰਾਈ ਹੁੰਦੀ ਆ ਬਾਈ ਅਰਾਈ ਅਰਾਈ ਦੀ ਸੀਗਾ ਵੱਡੇ ਭਾਈ ਨਾਲ ਛੋਟਾ ਭਾਈ ਦੋਸਤਾ ਹੁੰਦਾ ਵੱਡੇ ਨਾਲ ਛੋਟਾ ਭਾਈ ਹੈ ਕਿਵੇਂ ਨਹੀਂ ਬਾਈ ਮੋਗੇ ਘੇਰ ਲਿਆ ਬਾਈ ਪਿੰਡ ਦੀ ਮੈਨੂੰ ਪਤਾ ਕੀ ਲੱਗਦਾ ਜਿਵੇਂ ਯਾਰ ਕਰਨ ਲੱਖਾਂ ਦਾ ਹੋਣਾ ਚਾਹੀਦਾ ਹੀ ਲੱਗਦਾ ਹੈ। ਹਰਾਨੇ ਤੋਂ ਆ ਗਿਆ, ਜਲਖਾਨ ਤੋਂ ਆ ਗਿਆ, ਗੁਰਿੰਦਰ ਮਾਨ ਸਾਹਿਬ ਤੋਂ ਪਰਚਾ ਆ ਗਿਆ। ਸੁਮੋਖੇਵਾੜੀ ਤੇ ਆ ਮਨਾ ਗਿਆ ਪਰ ਇੱਥੇ ਮਿਲਨੇ ਫਿਰਦਾ ਕਿੱਥੇ ਹੈ? ਪੁਲਿਸ ਮਿਲਦੀ। ਫਿਲਤੀ ਦੇ ਆਏ ਹੋ। ਵਧੀਆ ਗੱਲ ਨੂੰ ਲੱਗੀ ਜਾਈ। ਸਾਡੇ ਜਲਵਾ ਜਿੱਤਰਾ ਵੀ ਆਏ। ਸਾਡੇ ਸੇਖ ਵੀ ਆਣਾ ਇੱਥੇ।

ਉਨ੍ਹਾਂ ਲਈ ਬਹੁਤ ਧੰਨਵਾਦ ਸਭ ਜਿਸ ਨੇ ਫਾਰਮਾਂ ਘਰ ਘਰ ਬਣੀ ਜੀ ਵੀ ਆਏ ਨੇ ਉਨ੍ਹਾਂ ਲਈ ਪਹਿਲਾ ਕੀ ਦਾ ਕਿਹਦਾ ਮਾਰਗ ਜੀ ਸਾਰੀ ਜ਼ਮੀਨ ਪਾਇਆ ਭਾਈ ਬਾਕਰਨ ਵਾਲਾ ਇਹ ਰਹਿਮਤ ਤੋਂ ਭਿੰਦੇ ਸਿਰ ਆਪਣਾ ਬਾਲ ਕਰਦਾ ਸੋ ਲੋੜ ਵਾਲਾ ਸੋਹਣਿਆ ਮਾਸਾ ਜਿੰਨੇ ਵੀ ਆਇਆ ਪਰ ਫਾਰਮ ਦਿੱਤਾ ਬਾਣ ਕਿਹਦਾ ਕਿਹਦਾ ਮੈਂ ਬਾਲਾ ਨਾ ਅਲੀ ਜਔਰ ਦਾ ਸਾਰਾ ਧੰਨਵਾਦ ਤਹਿ ਦਿਲੋਂ ਧੰਨਵਾਦ ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਓ ਜੇ ਐਂ ਕਰਦੇ ਆ ਉਹਦੇ ਗਾਲ ਤੇ ਘੱਟ ਦੇ ਜਾਦੇ ਆ ਰਹੇ ਐਡੀਸੀ ਤੋਂ ਖੋਖਾ ਦੇ ਕਿ ਦੋ ਨਾਮ ਫੱਕ ਕਿਹੜਾ ਬੰਦ ਹਫਤੇ ਬਾਅਦ ਦੂਜੀ ਫਕੀਰਾ ਦਮਾਰ ਆਣੀ ਬੰਦ ਇਹ ਦੂ ਬਾਤ ਛੋਡੋ ਕਿ ਦੂ ਬਾਤ ਸਾਡੇ ਜਿਹੜਾ ਸਾਡਾ ਧਾਰਮਿਕ ਇਤਿਹਾਸ ਤੇ ਇਸ ਤਰ੍ਹਾਂ ਸਭਾ ਸੱਤ ਨਜ ਜਸਵੀਰ ਸਿੰਘ ਦਾ ਗੋਲੇ ਸਿੰਘ ਨੇ ਖੰਡੇ ਬਾਤ ਕਦੀ ਪਹੌਂਚਿਆ ਅਰਥੀ ਕਰਿਆ ਤੋਂ ਉਹ ਵੀ ਨਾ ਬਕਰੋ ਪਾਰਸਾਤ ਕਰਨਾ ਇਹ ਨਿਕਲੇ ਤੁਰੋ ਮੈਂ ਨਹੀਂ ਮੁੱਕੀ ਨਹੀਂ ਸ਼ੁਰੂਆਤ ਆ ਗਈ

ਤੁਹਾ ਬਹੁਤ ਬਹੁਤ ਧੰਨਵਾਦ ਭਾਈ ਅੱਜ ਜਦ ਮੈਂ ਇਧਰ ਆਇਆ ਸੀ ਮੈਂ ਸੁਣਦਾ ਆਇਆ ਸੀਗਾ ਅੱਜ ਮੈਂ ਤਾਂ ਬੋਲਣ ਲੱਗਾ ਤੁਹਾ ਹਰ ਇੱਕ ਨਾਲ ਆਪਣੇ ਤੋਂ ਜੋਰ ਨਾਲ ਗੱਲ ਮਨਾ ਕਰਦੇ ਆ ਇਹ ਮਾਫੀ ਆ ਬਈ ਮੈਂ ਸੋਚਿਆ ਪੰਜਾਬ ਤੁਸੀਂ ਹਰ ਨੰ ਸੁਣਦੇ ਆ ਉਹ ਪਤਾ ਨਹੀਂ ਲੱਗਿਆ ਭਾਈ ਕਈ ਵਾਰੀ ਕੋਈ ਕਿਸੇ ਨੂੰ ਹੋਇਆ ਤੁਹਾਡੇ ਸਾਰੇ ਪੰਜਾਬੀਆਂ ਕੋਲੋਂ ਮੈਂ ਮਾਰਵਾ ਪਿਆ ਕੋਲੋਂ ਮਾਫੀ ਮੰਗਦਾ ਉਹ ਨਹੀਂ ਕਿਉਂਕਿ ਉਹਦਾ ਗੁੱਸਾ ਹੁਕਾਇਆ ਆਪਣਾ ਜਦ ਮੈਂ ਤੁਸੀਂ ਨੂੰ ਮਾਰਦੀ ਰਿਹਾ ਖਾਰ ਦੇ ਵੀ ਰੋਲ ਵੀ ਨਹੀਂ ਦਿੰਦੇ ਸਾਡੇ ਪਿੱਛੇ ਲੋਕੀ ਗਾਲਾਂ ਕੱਢਦੇ ਆਉਂਦੀਆਂ ਤਮੰਗ ਉਹ ਕਿਹਨਾਂ ਰੁਕਾਵਟਾਂ ਅਸਲੇ ਮਾਰਦੇ ਆਂ ਅੱਜ ਮੈਂ ਬੜੇ ਆਪ ਨੂੰ ਸੋਹੋਂ ਦਾ ਸਾਰਾ ਧੰਨਵਾਦ ਕਰਦਾ ਹਾਂ ਹਾਂਜੀ ਜੇ ਇਸ ਤੋਂ ਦੇਖਣਾ ਪਰ ਬਾਹੀ ਨੇ ਕੁਝ ਕਹਿਣਾ ਕੋਈ ਨਹੀਂ ਕੋਈ ਮਤ ਤੇ ਮੈਂ ਹਰ ਸ਼ਿਕਾਇਤ ਕਰਕੇ ਆਪਣੀ ਸਮਰਥਨ ਕਰਨਾ ਚਾਹੁੰਦੀ ਪਰ ਕਦੇ ਰੋਕਣ ਦੇ ਕੇ ਖੇਡ ਕੇ ਬਿਚਾਰ ਤੋਂ ਸਵਾ ਪੰਜਾਬ ਪਾਣੀਆਂ ਦੀਆ ਬੋਤੀ ਦੀ ਧਰਤੀ ਕਿਸਾਨੀ ਦੀ ਸਾਡੇ ਮਜ਼ਦੂਰਾਂ ਦੀ ਜਿਹੜੀ ਮਰਜ਼ੀ ਗੱਲਾਂ ਪਾਈ ਕਰਦੇ ਆ ਬਾਈ ਉਧਰ ਵੀ ਸਾਡਾ ਫਰਜ਼ੰਦ ਆਉਂਦਾ ਮਿੱਤੋ ਨੌਕੀਂ ਵੱਲੋਂ ਘਰਾਂ ਕਰੋ ਧੰਨਵਾਦ ਜੀ ਸਾਰਿਆਂ ਦਾ ਬਹੁਤ-ਬਹੁਤ ਬੋਲੇ ਦੇਹਵਰ ਗੌਕਾਰੀਆ ਨਾਰਾਜ਼ ਹੋ ਕੇ ਘਰ ਗਿਆ ਸੀ ਮੈਂ ਨੂੰ ਵੀ ਮੰਨਦਾ ਕੋਈ ਵੀ ਕਰਨ ਉਹ ਮੈਂ ਤਾਂ ਉਹਨੂੰ ਵਿਕਾਰ ਜਿਹੜਾ ਕਿ ਉਹ ਆਪਾ ਦੂਰ ਪੜਦਾ ਹੈ ਔਰ एकदम ਸੋਲਿਓ ਜੇ ਆਪਾਂ ਸਿਰਫ 1.5 ਕਰੋੜ ਲੀਟਰ ਦੀ ਲੜਾਈ ਲੜੀ ਹੈ ਜਦ ਕਿ ਢਾਈ ਵਾਲਿਆਂ ਦਾ ਹੀ 15 ਕਰੋੜ ਲੀਟਰ ਪੈਂਦਾ ਤੇ ਬੁੱਢੇ ਨਾਲੇ ਤੇ 60 ਕਰੋੜ ਲੀਟਰ ਪੈਂਦਾ ਤੇ ਫਿਰ ਬਾਕੀ ਫੈਕਟਰੀਆਂ ਲੰਬੀ ਲੜਾਈ ਹੈ ਤਿਆਰ ਰਹੋ ਜੇ ਜੀ ਆਪਾਂ ਟਰਨ ਬਾਈ ਟਰਨ ਚੱਲਣਾ ਤੇ ਬਣੂਗੀ ਪੱਕਾਲੇ ਪਾਣੀ ਤੇ ਬਰਵਾਸਤਾਂ ਸੋ ਮੇਰੀ ਤੁਹਾਨੂੰ ਬੇਨਤੀ ਹੈ ਸ਼ਾਂਤੀ ਨਾਲ ਜਾਣਾ ਆਉਣਾ ਆਪਣੀ ਇਹਨਾਂ ਨਾਲ ਜੋ ਗੱਲ ਹੋਈ ਸੀ ਉਹ ਨਿੱਕੀ ਹੈ ਹਰ ਤਿਆਰ ਰਹੋ ਜੇ ਕੋਈ ਆਜੀ ਹੋਰ ਠੀਕਾ ਸ਼ਹਿਰੋਂ ਪਹਿਲੀ ਜਿੱਤ ਦੀ ਤੁਹਾਨੂੰ ਵਧਾਈ ਹੋ ਸੁਬਹਾਲਾ ਬੋਲਾ Thank <laughs> <laughs> you.